Punjab Time ਦੇ ਦਰਸ਼ਕੋ, ਤੁਹਾਡਾ ਸਵਾਗਤ। ਮੈਂ ਤੁਹਾਡਾ ਪੀਐਸ ਪਾਸੀ। ਕਹਿੰਦੇ ਕਿ ਜਿਹੜਾ ਕਿਸੇ ਦੇ ਲਈ ਜਿਉਣਾ ਹੈ, ਉਹ ਬੜੀ ਮਹੱਤਤਾ ਰੱਖਦਾ ਆਪਣੇ ਸਮਾਜ ਦੇ ਵਿੱਚ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਜਿਉਣਾ ਹੁੰਦਾ ਉਸ ਮਰਦ ਦਾ ਕਿਸੇ ਲਈ ਜੋ ਮਰਦਾ ਹੈ, ਦੇਸ਼ ਕੌਮ ਦੀ ਖਾਤਰ ਜੀਵਨ ਅਰਪਣ ਕਰਦਾ ਹੈ। ਅੱਜ ਅਸੀਂ ਤੁਹਾਡੇ ਨੂੰ ਇਹੋ ਜਿਹੀ ਸ਼ਖਸੀਅਤ ਦੇ ਨਾਲ ਤਾਰੁਫ਼ ਕਰਵਾ ਰਹੇ ਹਾਂ ਕਿ ਇਹੋ ਜਿਹੀ ਅਜ਼ੀਮ ਸ਼ਖਸੀਅਤ ਹੈ ਕਿ ਜਿਹੜੇ ਦਹਾਕਿਆਂ ਤੋਂ ਸਮਾਜ ਸੇਵਾ ਕਰਦੇ ਹੈ। ਸਮਾਜ ਸੇਵਾ ਹੀ ਨਹੀਂ ਕਰਦੇ, ਨਿਸ਼ਕਾਮ ਸੇਵਾ ਕਰਦੇ ਹੈ। ਇਹ ਨੇ ਸਰਦਾਰ ਸੁਖਵਿੰਦਰ ਸਿੰਘ ਜੀ। ਇਹਨਾਂ ਨੇ ਦਹਾਕਿਆਂ ਪਹਿਲਾਂ ਸੰਸਥਾਪਕ ਪ੍ਰਧਾਨ ਨੇ ਸਰਬ ਨੌਜਵਾਨ ਸਭਾ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੋਂ ਪ੍ਰੇਰਨਾ ਲੈ ਕੇ ਇਹਨਾਂ ਨੇ ਇਹ ਸਭਾ ਦਾ ਗਠਨ ਕੀਤਾ ਸੀ। ਆਓ ਇਹਨਾਂ ਨਾਲ ਵਾਰਤਾਲਾਪ ਕਰਦੇ ਹਾਂ ਤੇ ਸਾਰਾ ਵਿਸਥਾਰ ਨਾਲ ਜਾਣਦੇ ਹਨ। ਇਹ ਇੱਕ ਦਿਸ਼ਾ ਨਿਰਦੇਸ਼ਕ ਨੇ ਸਮਾਜ ਸੇਵਕਾਂ ਦੇ ਲਈ। ਸੁਖਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਤੁਸੀਂ ਸਾਰਿਆਂ ਤੋਂ ਪਹਿਲਾਂ ਇਹ ਦੱਸੋ ਕਿ ਜਿਹੜੀ ਤੁਹਾਡੀ ਸਭਾ ਕਦੋਂ ਹੋਂਦ ਚ ਆਈ, ਕਿਸ ਤਰ੍ਹਾਂ ਇਹ ਸਾਰਾ ਚੱਲਿਆ ਜੀ?
ਬਹੁਤ ਬਹੁਤ ਧੰਨਵਾਦ ਪਾਸੀ ਸਾਹਿਬ। ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਤਾਂ ਪੰਜਾਬ ਟਾਈਮਜ਼ ਦੇ ਸਮੂਹ ਦਰਸ਼ਕਾਂ ਨੂੰ ਸਰਬ ਨੌਜਵਾਨ ਸਭਾ ਦੀ ਸਮੁੱਚੀ ਟੀਮ ਵੱਲੋਂ ਔਰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ, ਔਰ ਸਾਰਿਆਂ ਨੂੰ ਨਮਸਕਾਰ, ਆਦਾਬ, ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ ਜੀ। ਅਤੇ ਪਾਸੀ ਸਾਹਿਬ, ਇਹ ਜਿਹੜੀ ਸਰਬ ਨੌਜਵਾਨ ਸਭਾ ਆ, ਉੱਨੀ ਸੌ ਉਣਾਨਵੇਂ ਤੋਂ ਹੋਂਦ ਦੇ ਵਿੱਚ ਆਈ। ਇੱਕ ਮੁਹੱਲਾ ਗੁਰੂ ਨਾਨਕਪੁਰੇ ਤੋਂ ਸ਼ੁਰੂ ਹੋਈ ਏ ਅਤੇ ਜਿਹੜੀ ਅੱਜ ਪੂਰੇ ਪੰਜਾਬ ਦੇ ਵਿੱਚ ਆਪਣੇ ਮੰਨ ਲਓ ਜਿਹੜੇ ਆ ਪੈਰ ਜਮਾ ਰਹੀ ਆ।
ਜਿਹੜੀ ਇਹ ਸਭਾ ਆਈ ਧਿਆਨ ਤੁਹਾਡੀ ਹੋਂਦ ਵਿੱਚ, ਤੇ ਕਿਸ ਤਰ੍ਹਾਂ ਤੁਹਾਨੂੰ ਫੁਰਨਾ ਫੁਰਿਆ, ਕਿਹੜੇ ਕਿਹੜੇ ਤੁਹਾਡੇ ਸੰਸਥਾਪਕ ਮੈਂਬਰ ਸਨ ਜਿਨ੍ਹਾਂ ਦੀ ਇਹ ਸੋਚ ਜਿਹੜੀ ਹੈ ਇੱਕ ਇਹ ਐਡਾ ਵੱਡਾ ਕਾਫਲਾ ਬਣ ਗਈ?
ਪਾਸੀ ਸਾਹਿਬ, ਜਦੋਂ ਨਾ ਸ਼ੁਰੂਆਤ ਹੋਈ ਤੇ ਮੈਂ ਦੱਸਦਾ ਵੀ ਇੱਕ ਮੁਹੱਲੇ 'ਚ ਅਸੀਂ ਮੁੰਡੇ ਪੰਜ ਸੱਤ ਤੱਕ ਦਸ ਇਕੱਠੇ ਹੋਏ, ਯਾਰ ਮੁਹੱਲੇ ਦਾ ਆਪਾਂ ਕੰਮ ਕਰਨੇ ਆ ਜੀ। ਮੁਹੱਲੇ ਦੇ ਕੰਮ ਕਰਨ ਦੀ ਗੱਲ ਵੀ ਮੰਨ ਲਓ ਚਲੋ ਉਦੋਂ ਐਡੀ ਕੋਈ ਗੱਲ ਵੀ ਨਹੀਂ ਹੁੰਦੀ, ਪੈਂਤੀ ਛੱਤੀ ਸਾਲ ਦੀ ਪਹਿਲਾਂ ਦੀ ਗੱਲ ਆ ਵੀ ਆਹ ਸਾਫ ਸਾਫ ਸਫਾਈਆਂ ਕਰਾਤਾ, ਨਾਲੀਆਂ ਸਾਫ ਕਰਾਤੀਆਂ ਜੀ, ਜਾਂ ਹੋਰ ਜਿਹੜੇ ਮੁਹੱਲੇ ਦੇ ਕੰਮ ਸੀਗੇ ਉੱਥੋਂ ਸ਼ੁਰੂਆਤ ਕੀਤੀ। ਹੌਲੀ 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 ਜਦੋਂ ਮੈਂ ਇੱਕ ਵਾਰੀ ਪ੍ਰੋਗਰਾਮ ਕਰਾਇਆ ਸ਼ਹੀਦ ਭਗਤ ਸਿੰਘ ਦੇ ਨਾਂ 'ਤੇ, ਕਿਉਂਕਿ ਅਸੀਂ ਲੈ ਕੇ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਚੱਲੇ ਸੀਗੇ। ਅਤੇ ਜਦੋਂ ਸ਼ੁਰੂਆਤ ਕੀਤੀ ਤਾਂ ਮੇਰੇ ਇੱਕ ਦੋਸਤ ਸੀਗਾ, ਕਵੀ ਸੀਗਾ, ਉਹਨਾਂ ਨੇ ਮੈਨੂੰ ਕਿਹਾ, ਯਾਰ ਸੁਖਵਿੰਦਰ ਸਿੰਘ, ਵੀ ਆਪਾਂ ਇੱਕ ਮੁਹੱਲੇ 'ਚ ਬੈਠੇ ਹਾਂ, ਥੋੜ੍ਹਾ ਜਿਹਾ ਬਾਹਰ ਨਿਕਲੀਏ। ਬਾਹਰ ਨਿਕਲਣ ਤੋਂ ਬਾਅਦ ਅਸੀਂ ਇਹ ਇੱਥੇ ਗੌਰਮੈਂਟ ਸਕੂਲ ਆ, ਉੱਥੇ ਇੱਕ ਸ਼ਹੀਦ ਭਗਤ ਸਿੰਘ ਜੀ ਦੇ ਨਾਂ 'ਤੇ ਸੱਭਿਆਚਾਰਕ ਮੇਲਾ ਕਰਾਇਆ ਅਤੇ ਅਸੀਂ ਫਲੋਪ ਹੋਏ ਉਹ 'ਚ ਭਾਈ ਸਾਹਿਬ।
ਠੀਕ ਹੈ।
ਮੰਨ ਲਓ ਜਦੋਂ ਅਸੀਂ ਬਾਹਰ ਨਿਕਲੇ ਨਾ ਜੀ, ਥੋੜ੍ਹਾ ਜਿਹਾ ਕਸ਼ਟ ਤਾਂ ਹੁੰਦਾ ਹੀ ਹੈ ਨਾ ਕਿਸੇ ਵੀ ਚੀਜ਼ ਦੇ ਵਿੱਚ ਜਦੋਂ ਆਪਾਂ ਬਾਹਰ ਆਉਂਦੇ ਹਾਂ। ਅਤੇ ਜਦੋਂ ਅਸੀਂ ਗੌਰਮੈਂਟ ਸਕੂਲ ਆਏ ਤਾਂ ਅਸੀਂ ਕੁਰਸੀ ਥੋੜ੍ਹੀ ਜਿਹੀ ਪੰਦਰਾਂ ਸੌ ਲਵਾਈ ਤਾਂ ਭਰ ਨਾ ਹੋਈ।
ਮੰਨ ਲਓ ਸਟਾਰਟਿੰਗ ਦੇ ਵਿੱਚ ਜਦੋਂ ਮੁਹੱਲੇ 'ਚੋਂ ਬਾਹਰ ਨਿਕਲੇ, ਲੋਕੀ ਜਾਣਦੇ ਨਹੀਂ ਸੀਗੇ ਨਾ ਜੀ। ਹੌਲੀ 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 ਦੂਸਰੇ ਸਾਲ ਜਦੋਂ ਅਸੀਂ ਸਟਾਰਟਿੰਗ ਕੀਤੀ ਤਾਂ ਉਹੀ ਮੇਲਾ ਜਿਹੜਾ ਅਸੀਂ ਤੁਸੀਂ ਜਾਣੂ ਹੋ, ਸੀ ਇੱਥੇ ਨਾਲ ਹੀ ਸੀਗੇ ਸਾਡੇ, ਅਤੇ ਨੋਵਲਟੀ ਵਾਲਿਆਂ ਨੇ ਮੋਹਰੇ ਕਰਾਉਣਾ ਸ਼ੁਰੂ ਕੀਤਾ। ਉਸ ਟਾਈਮ ਦੇ ਵਿੱਚ ਉਸ ਤੋਂ ਸਟਾਰਟ ਜਦੋਂ ਕੀਤੀ ਆ ਤਾਂ ਫਿਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕਾਂ ਦਾ ਇਕੱਠ ਆਉਣ ਲੱਗ ਪਿਆ ਔਰ ਲੋਕਾਂ ਨੂੰ ਪਤਾ ਲੱਗਣ ਲੱਗ ਪਿਆ, ਅਤੇ ਅੱਜ ਜਿਹੜੀ ਆ ਉਹ ਸਰਬ ਨੌਜਵਾਨ ਸਭਾ ਨਾਲੀ ਕਾਫੀ ਚਰਚਾ ਦੇ ਵਿੱਚ ਹੈ।
ਤੁਹਾਡਾ ਫਗਵਾੜੇ ਤੋਂ ਇਲਾਵਾ, ਪੰਜਾਬ ਤੋਂ ਇਲਾਵਾ ਵਿਦੇਸ਼ਾਂ 'ਚ ਵੀ ਇਹਦਾ ਪੂਰਾ ਹੈਗਾ ਇਹਦਾ ਨਾਂ ਸੰਸਥਾ ਦਾ, ਔਰ ਬੜੇ ਲੋਕ ਤੁਹਾਡੀ ਸੰਸਥਾ ਨਾਲ ਜੁੜੇ ਅਸੀਂ ਵੇਖਦੇ ਹਾਂ। ਔਰ ਤੁਸੀਂ ਬਹੁਤਾ ਮੀਡੀਏ ਦੇ ਰੂਬਰੂ ਵੀ ਨਹੀਂ ਹੁੰਦੇ, ਤੁਸੀਂ ਆਪਣੇ ਕੰਮ ਨਾਲ ਹੀ ਮਤਲਬ ਰੱਖਦੇ ਹੋ। ਸਮਾਜ ਸੇਵਾ ਦੇ ਵਿੱਚ ਬੜਾ ਅੰਤਰ ਵੇਖਣ ਨੂੰ ਮਿਲਦਾ, ਸਵਾਰਥ ਸੇਵਾ ਵੀ ਨਾਲ ਨਾਲ ਚੱਲਦੀ ਆ, ਪਰ ਤੁਸੀਂ ਉਹ ਤੋਂ ਕੋਹਾਂ ਦੂਰ ਹੋ, ਅਸੀਂ ਨਿੱਜੀ ਤੌਰ 'ਤੇ ਇਹਦੀ ਪੁਸ਼ਟੀ ਕਰਦੇ ਹਾਂ। ਤੁਹਾਡੇ ਕਿਹੜੇ ਕਿਹੜੇ ਜਿਹੜੇ ਪ੍ਰੋਜੈਕਟ ਚੱਲਦੇ ਆ? ਪਹਿਲਾਂ ਤਾਂ ਤੁਸੀਂ ਸ਼ਹੀਦ ਆਜ਼ਮ ਦਾ ਮੇਲਾ ਕਰਾਉਂਦੇ ਸੀਗੇ, ਜਿਹੜੇ ਮੇਰੀ ਜਾਣਕਾਰੀ 'ਚ ਆ, ਜਾਗਰਣ ਕਰਾਉਂਦੇ ਹੋ, ਲੋੜਵੰਦ ਗਰੀਬ ਕਮਜ਼ੋਰ ਪਰਿਵਾਰਾਂ ਦੀਆਂ ਧੀਆਂ ਦੇ ਆਨੰਦ ਕਾਰਜ ਕਰਦੇ ਹੋ, ਮਤਲਬ ਬਹੁਤ ਸਾਲਾਂ ਤੋਂ।
ਧੀਆਂ ਦੇ ਵਿਆਹ ਦਾ
ਕਈ ਕੰਮ ਮੇਰੇ ਧਿਆਨ 'ਚ, ਸਿਲਾਈ ਸੈਂਟਰ ਤੁਸੀਂ ਚਲਾਉਂਦੇ ਹੋ, ਪਤਾ ਨਹੀਂ ਕਿੰਨੇ ਗਿਣਨ ਦੇ, ਮੈਨੂੰ ਲੱਗਦਾ ਹੀ ਨਹੀਂ ਕਿ ਗਿਣਤੀ ਨਹੀਂ ਕਿ ਇੰਨੇ ਕੰਮ ਤੁਸੀਂ ਕਰਦੇ ਹੋ। ਤੁਸੀਂ ਆਪਣੇ ਮੂੰਹੋਂ ਦੱਸੋ ਕਿ ਕਿਹੜੇ ਕਿਹੜੇ ਕੰਮ ਜਿਹੜੇ ਆ, ਜਿਹੜੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੱਥੇ ਤੁਹਾਡੇ ਜਿਹੜੇ ਨਿਰੰਤਰ ਜਿਹੜੇ ਚਾਲੂ ਆ।
ਸਟਾਰਟਿੰਗ ਵੇਲੇ ਅਸੀਂ ਜਦੋਂ ਸ਼ੁਰੂਆਤ ਕੀਤੀ ਆ ਤਾਂ ਇੱਕ ਵਿਆਹ ਦੇ ਨਾਲ ਅਸੀਂ ਸ਼ੁਰੂਆਤ ਕੀਤੀ ਸੀਗੀ ਜੀ। ਜਦੋਂ ਇੱਕ ਵਿਆਹ ਨਾਲ ਸ਼ੁਰੂਆਤ ਕੀਤੀ ਅਤੇ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਅਸੀਂ ਸੈਂਕੜਿਆਂ ਵਿਆਹ ਜਿਹੜੇ ਲੜਕੀਆਂ ਦੇ ਉਹ ਕਰ ਚੁੱਕੇ ਹਾਂ। ਉਹਦੇ ਵਿੱਚ ਤਕਰੀਬਨ ਸਾਰਾ ਹੀ ਜਿੱਦਾਂ ਆਪਾਂ ਘਰ 'ਚ ਕਰਦੇ ਹਾਂ ਜੀ ਵਿਆਹ, ਇੱਦਾਂ ਕਰਦੇ ਹਾਂ, ਕਿਉਂਕਿ ਲੜਕੀਆਂ ਨੂੰ ਜਿਹੜਾ ਘਰੋਂ ਘਰੇਲੂ ਵਰਤੋਂ ਦਾ ਸਮਾਨ ਆ, ਜਿੰਨੇ ਵੀ ਸਾਡੀ ਹਿੰਮਤ ਦੇ ਅਨੁਸਾਰ ਅਸੀਂ ਦਿੰਦੇ ਹਾਂ, ਉਹਨਾਂ ਦਾ ਰੋਟੀ ਪਾਣੀ ਦਾ ਜਿਹੜਾ ਸਾਰਾ ਖਰਚਾ ਆ ਉਹ ਸਾਰੇ ਸਹਿਯੋਗੀ ਸੱਜਣਾ ਦੇ ਨਾਲ ਔਰ ਸਰਬ ਨੌਜਵਾਨ ਸਭਾ ਦੇ ਨਾਲ ਮਿਲ ਕੇ ਸਾਰੀ ਉਹ ਕਰਦੀ ਆ। ਔਰ ਜਿਹੜੀ ਤੁਸੀਂ ਐਨ ਆਰ ਆਈ ਵੀਰਾਂ ਦੀ ਗੱਲ ਕੀਤੀ ਹੈ, ਬੜਾ ਸਹਿਯੋਗ ਆ, ਕਿਉਂਕਿ ਜਦੋਂ ਪਹਿਲਾਂ ਪਹਿਲਾਂ ਲੱਗਦਾ ਹੁੰਦਾ ਵੀ ਯਾਰ ਕਿਤੇ ਮੰਨ ਲਓ ਜਿਹੜਾ ਪੈਸਾ ਸਾਡਾ ਮਿਸਯੂਜ਼ ਨਾ ਹੋ ਜਾਵੇ। ਹੁਣ ਜਦੋਂ ਪੈਂਤੀ ਛੱਤੀ ਸਾਲ ਹੋ ਗਏ ਆ ਅਤੇ ਉਹਨਾਂ ਨੂੰ ਲੱਗਣ ਲੱਗ ਪਿਆ ਯਾਰ ਜਿਹੜਾ ਪੈਸਾ ਆ ਅਸੀਂ ਇਹਨਾਂ ਨੂੰ ਦੇਣਾ ਆ ਦਾਨ ਦੇ ਵਜੋਂ, ਉਹ ਸਹੀ ਜਗ੍ਹਾ ਲੱਗ ਰਿਹਾ ਆ। ਇਸ ਕਰਕੇ ਲੋਕੀ ਬੜਾ ਮ ਮਤਲਬ ਲੋਕਾਂ 'ਚ ਉਤਸ਼ਾਹ ਆ, ਬੜਾ ਆਸ਼ੀਰਵਾਦ ਰੱਖਦੇ ਆ। ਇੱਕ ਨਾ ਪੈਸਾ ਮੈਂ ਨਾ ਜੀ ਆਪਣੇ ਆਪ ਨੂੰ ਇਹ ਕਹਿੰਦਾ ਵੀ ਯਾਰ ਮੈਂ ਸਮਾਜ ਸੇਵਕ ਕਹਾਉਣਾ ਬੜਾ ਔਖਾ ਜਿਹਾ ਲੱਗਦਾ। ਤੁਸੀਂ ਦੇਖਿਆ ਹੋਣਾ ਅਕਸਰ ਹਰੇਕ ਬੰਦਾ ਉਹ ਮੰਨ ਲਓ ਕਹਿੰਦਾ ਯਾਰ ਮੈਂ ਸਮਾਜ ਸੇਵਕ ਆ, ਪਰ ਮੈਂ ਕਹਿੰਦਾ ਮੈਂ ਤਾਂ ਅਸੀਂ ਹਾਲੇ ਬਣਿਆ ਹੀ ਨਹੀਂ ਭਾਈ, ਕਿਉਂਕਿ ਅਸੀਂ ਸੇਵਾ ਲਈ ਆਏ ਹਾਂ, ਸੇਵਾ ਕਰਦੇ ਹਾਂ। ਪਿੱਛੇ ਜਿਹੇ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ ਵੀ ਇੱਕ ਬੱਚੇ ਦੇ ਬੱਚੇ ਦੇ ਕੋਈ ਨਾ ਕਿਸੇ ਦੇ ਡੈਥ ਹੋ ਗਈ ਉਹਦੇ ਘਰ ਦੇ ਵਿੱਚੋਂ, ਅਤੇ ਉਹਦੇ ਕੋਲੋਂ ਕਿਤਾਬਾਂ ਲੈਣ ਲਈ ਪੈਸੇ ਨਹੀਂ ਸੀ, ਪਰ ਉਹ ਹੈ ਤਕੜਾ ਬੰਦਾ ਸੀ, ਮੂਹਰੇ ਆ ਨਹੀਂ ਸਕਦਾ ਸੀਗਾ, ਅਤੇ ਬੇਨਤੀ ਕੀਤੀ। ਉਹੀ ਬੇਨਤੀ ਲੈ ਕੇ ਮੈਂ ਆਪਣੇ ਸਾਡੇ ਇੱਥੇ ਸਵਰਨ ਸਿੰਘ ਜੀ ਆ, ਸਵਰਨ ਸ਼ੀਟ ਸ਼ੋਪ ਤੋਂ, ਮੈਂ ਉਹਨਾਂ ਨੂੰ ਬੇਨਤੀ ਕੀਤੀ। ਉਹ ਕਹਿੰਦੇ ਕੋਈ ਗੱਲ ਨਹੀਂ ਯਾਰ, ਜਿੰਨੀਆਂ ਵੀ ਉਹਦੀਆਂ ਕਿਤਾਬਾਂ ਹੈਗੀਆਂ, ਕੋਈ ਫੋਟੋ ਨਹੀਂ, ਕੋਈ ਕੁਛ ਨਹੀਂ, ਅਸੀਂ ਉਹਨਾਂ ਨੂੰ ਜਿਹੜੀ ਆ ਕਿਤਾਬਾਂ ਲੈ ਕੇ ਦੇ ਦਿੱਤੀਆਂ ਅਤੇ ਉਹ ਬੱਚੀ ਦਾ ਪੜ੍ਹਾਈ ਦਾ ਜਿਹੜਾ ਆ ਅੱਗੇ ਪੜ੍ਹਾਈ ਚਾਲੂ ਹੋ ਗਈ। ਅਤੇ ਇੱਦਾਂ ਦੇ ਕਾਫੀ ਪ੍ਰੋਜੈਕਟ ਆ ਜਿਹੜੇ ਅਸੀਂ ਕਰਦੇ ਹਾਂ, ਚਾਹੇ ਉਹ ਲੜਕੀਆਂ ਦੇ ਵਿਆਹ ਦੀ ਗੱਲ ਕਰ ਲਈਏ, ਬੂਟੇ ਲਗਾਉਣ ਦੀ ਗੱਲ ਕਰ ਲਈਏ। ਅਤੇ ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਸਕਿੱਲ ਡਿਵੈਲਪਮੈਂਟ ਦੇ ਉੱਤੇ ਜਿਹੜੀ ਔਰਤਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਹੋਣ ਲਈ ਚਾਰ ਕੋਰਸ ਸ਼ੁਰੂ ਕੀਤੇ ਆ, ਜਿਹਦੇ ਵਿੱਚ ਕਟਿੰਗ ਟੇਲਰਿੰਗ ਆ, ਉਹ ਤੋਂ ਬਾਅਦ ਬਿਊਟੀਸ਼ਨ ਆ, ਉਹ ਤੋਂ ਬਾਅਦ ਕੰਪਿਊਟਰ ਟ੍ਰੇਨਿੰਗ ਆ। ਹੁਣ ਨਵਾਂ ਅਸੀਂ ਇੱਕ ਹੋਰ ਨਰਸਿੰਗ ਦਾ ਕੋਰਸ ਵੀ ਸ਼ੁਰੂ ਕੀਤਾ ਆ ਔਰ ਉਹਦੇ ਵਿੱਚ ਘੱਟੋ ਘੱਟ ਨਹੀਂ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਜਿਹੜੀਆਂ ਲੜਕੀਆਂ ਨੂੰ ਟ੍ਰੇਨਿੰਗ ਦੇ ਚੁੱਕੇ ਹਾਂ। ਇੱਥੇ ਹੀ ਖਤਮ ਨਹੀਂ ਹੈਗਾ ਵੀ ਟ੍ਰੇਨਿੰਗ ਦੇ ਕੇ ਤਾਂ ਉਹਨੂੰ ਖਤਮ ਕਰਤਾ। ਜੇ ਲੜਕੀ ਨੂੰ ਕਿਤੇ ਨੌਕਰੀ ਦੀ ਲੋੜ ਆ, ਚਾਹੇ ਉਹ ਪ੍ਰਾਈਵੇਟ ਕਿਤੇ ਅਸੀਂ ਨੌਕਰੀ ਉਹਨੂੰ ਦਵਾ ਸਕਦੇ ਹੋਈਏ, ਚਾਹੇ ਉਹ ਪੰਦਰਾਂ ਹਜ਼ਾਰ, ਇਹ ਤਕਰੀਬਨ ਜਿਹੜੀਆਂ ਇਹ ਸੈਂਕੜੇ ਜਿਹੜੀਆਂ ਲੜਕੀਆਂ ਸਾਡੀਆਂ ਉਹ ਜੋਬ 'ਤੇ ਵੀ ਲਵਾਈਆਂ ਸੀ, ਚਾਹੇ ਉਹ ਡੀ ਸੀ ਆਫਿਸ ਹੋ ਜਾਵੇ ਪ੍ਰਾਈਵੇਟ ਦੇ ਵਿੱਚ, ਸੇ ਚਾਹੇ ਕਿਸੇ ਮੰਨ ਲਓ ਆਫਿਸ ਦੇ ਵਿੱਚ ਹੋ ਜਾਵੇ, ਕੰਪਿਊਟਰ ਦਾ ਲੋੜ ਆ, ਬਿਊਟੀ ਪਾਰਲਰ ਦਾ। ਜੇ ਲੜਕੀ ਨੇ ਕੰਮ ਖੋਲ੍ਹਣਾ ਆ ਅਤੇ ਸਾਡੀ ਜਿਹੜੀ ਨਾਲ ਸੋਸਵਾ ਏਜੰਸੀ ਆ ਕੰਮ ਕਰਦੀ ਆ, ਅਤੇ ਉਹ ਸਰਕਾਰ ਕੋਲੋਂ ਇੱਕ ਲੱਖ ਰੁਪਏ ਦਾ ਲੋਨ ਬੱਚੀ ਨੂੰ ਦਵਾਉਂਦੀ ਆ। ਉਹ ਆਪਣਾ ਕੰਮ ਖੋਲ੍ਹ ਸਕਦੀ ਆ, ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕਦੀ ਆ ਅਤੇ ਅਗਾਂਹ ਆਪਣਾ ਘਰ ਬਾਰ ਚਲਾ ਸਕਦੀ ਆ। ਇਹ ਜਿਹੜੇ ਪ੍ਰੋਜੈਕਟ ਸਾਡੇ ਵੱਖਰੇ ਵੱਖਰੇ ਚੱਲਦੇ ਰਹਿੰਦੇ ਆ। ਸ਼ਹੀਦ ਭਗਤ ਸਿੰਘ ਦੀ ਯਾ ਯਾਦ ਦੇ ਵਿੱਚ ਮੇਲਾ ਆ ਅਤੇ ਸਾਰਿਆਂ ਤੋਂ ਪਹਿਲਾਂ ਜਿਹੜੀ ਅਸੀਂ ਜਨਮ ਦਿਨ ਨਹੀਂ ਕੋਈ ਮਨਾਉਂਦਾ ਸੀ ਪਾਸਾ ਭਗਤ ਸਿੰਘ ਜੀ ਦਾ, ਅਤੇ ਅਸੀਂ ਇੱਥੋਂ ਰੈਲੀ ਲੈ ਕੇ ਲੱਡੂ ਵੰਡਦੇ ਭਗਤ ਸਿੰਘ ਜੀ ਦੇ ਪਿੰਡ ਗਏ ਅਤੇ ਪਿੰਡ ਵਾਲਿਆਂ ਨੂੰ ਪਤਾ ਨਹੀਂ ਸੀਗਾ, ਇਹ ਦੋ ਹਜ਼ਾਰ ਦੀ ਗੱਲ ਆ, ਪਿੰਡ ਵਾਲਿਆਂ ਨੂੰ ਪਤਾ ਨਹੀਂ ਗਿਆ ਸੀ। ਅਸੀਂ ਲਾਮ ਲਸ਼ਕਰ ਆਪਣਾ ਪੂਰਾ ਜਿੰਨੇ ਵੀ ਸੀਗੇ ਸੱਜਣ ਮਿੱਤਰ ਬਗੈਰ ਢੋਲ ਢਮੱਕੇ ਦੇ ਨਾਲ ਉੱਥੇ ਲੱਡੂ ਵੰਡਣ ਲੱਗੇ ਤਾਂ ਉਹ ਸਾਨੂੰ ਪੁੱਛਣ ਵੀ ਯਾਰ ਅੱਜ ਕੀ ਆ? ਮੈਂ ਕਿਹਾ ਜੀ ਅੱਜ ਤਾਂ ਭਗਤ ਸਿੰਘ ਜੀ ਦਾ ਸਾਡੇ ਜਨਮ ਦਿਨ ਆ, ਅਤੇ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ। ਉਹ ਉਹ ਤੋਂ ਬਾਅਦ
ਜ਼ਿਆਦਾ ਸ਼ਹੀਦ ਆਜ਼ਮ ਦਾ ਜਿਹੜਾ ਤੇਈ ਮਾਰਚ ਜਿਹੜਾ ਉਹੀ ਹੈ ਜ਼ਿਆਦਾ, ਅਤੇ ਸਤੰਬਰ ਜਨਮ ਦਾ ਜਿਹੜਾ ਸਤਾਈ ਸਤੰਬਰ ਹੈ ਸ਼ਾਇਦ ਹੈ ਨਾ, ਅਤੇ ਉਹ ਲੋਕਾਂ ਨੂੰ ਅਜੇ ਨਹੀਂ ਸੀ ਪਤਾ।
ਹਾਂਜੀ ਉਹੀ ਯਾਦ ਸੀਗਾ ਅਤੇ ਜਨਮ ਦਿਨ ਹੀ ਸੀ। ਹਾਂਜੀ ਸਤਾਈ, ਹਾਂਜੀ ਨਹੀਂ ਪਤਾ ਸੀਗਾ। ਅਤੇ ਹੁਣ ਉਹ ਤੋਂ ਬਾਅਦ ਕਾਫੀ ਫਿਲਮਾਂ ਆ ਗਈਆਂ, ਫਿਰ ਹੋਰ ਹੋਰ ਜਿਹੜੇ ਮੰਨ ਲਓ ਸਰਕਾਰਾਂ ਵੀ ਉਹਨੂੰ ਮਨਾਉਣ ਲੱਗ ਪਈਆਂ ਵੱਡੇ ਪੱਧਰ ਦੇ ਉੱਤੇ। ਹੁਣ ਤਾਂ ਹਾਂ ਇਹ ਦੋ ਹਜ਼ਾਰ ਦੀ ਗੱਲ ਹੈ ਜਦੋਂ ਅਸੀਂ ਸਟਾਰਟਿੰਗ ਲਈ ਸੀ।
ਸੰਨ ਦੋ ਹਜ਼ਾਰ ਦੀ ਗੱਲ,
ਅਤੇ ਉਹ ਤੋਂ ਬਾਅਦ ਸਾਫ਼ ਸਫਾਈ ਦਾ ਵੀ ਉੱਥੇ ਕੰਮ ਸ਼ੁਰੂ ਕੀਤਾ ਪਹਿਲਾਂ, ਕਿਉਂਕਿ ਪਹਿਲਾਂ ਤਾਂ ਕੁਛ ਹੈ ਨਹੀਂ ਸੀਗਾ, ਹੁਣ ਅੱਜ ਬਣਿਆ ਨਾ ਜੀ ਉੱਥੇ ਜਿਹੜਾ ਮਿਊਜ਼ੀਅਮ ਆ ਵਧੀਆ ਬਣ ਗਿਆ ਹੁਣ ਤਾਂ। ਅਤੇ ਇਹ ਜਿਹੜੀਆਂ ਸਾਰੀਆਂ ਪ੍ਰੋਜੈਕਟ ਅਸੀਂ ਕਰਦੇ ਹਾਂ। ਹੁਣ ਬੂਟਿਆਂ ਦੀ ਵੀ ਗੱਲ ਜਿਹੜੀ ਆ, ਇਕੱਲਾ ਇਹ ਇਹ ਵੀ ਗਿਣਤੀ ਨਹੀਂ ਵਧਾਉਂਦੇ, ਲਾ ਕੇ ਜਿਹੜਾ ਸਾਡੇ ਨਾਲ ਲਾਉਣ ਜਾਂਦਾ ਉਹਨੂੰ ਸਾਲ ਬਾਅਦ ਦਿਖਾਉਂਦੇ ਵੀ ਆਹ ਦੇਖੋ ਪਲ ਗਏ ਆ, ਚਾਹੇ ਉਹਦੀ ਪੰਜਾਹ ਲਾ ਦਈਏ ਚਾਹੇ ਸੌ ਲਾ ਦਈਏ, ਲੱਖਾਂ ਦੀ ਗਿਣਤੀ 'ਚ ਲਾਉਂਦੇ ਨਹੀਂ, ਪਰ ਜਿਹੜਾ ਕੰਮ ਕਰਦੇ ਆ ਥੋੜ੍ਹਾ ਕਰਦੇ ਪਰ ਵਧੀਆ ਕਰਦੇ ਆ, ਪਾਲਣਾ ਵੀ ਕਰਦੇ ਆ।
ਉਹਦੀ ਪਾਲਣਾ ਵੀ ਕਰਦੇ, ਕਿਉਂਕਿ ਬੂਟਾ ਲਾਉਣਾ ਸੌਖਾ, ਉਹਨੂੰ ਪਾਲਣਾ ਬਹੁਤ ਔਖਾ।
ਹਾਂਜੀ ਪਾਲਣਾ ਬੜਾ ਮੰਨ ਲਓ,
ਜਿਹੜੀ ਅੱਜ ਦਾ ਬੜਾ ਵੱਡਾ ਚੈਲੰਜ ਆ, ਜਿਹੜੀ ਇਹ ਗਲੋਬਲ ਵਾਰਮਿੰਗ ਦਾ ਬੜਾ ਵੱਡਾ ਅੱਜ ਦੇ ਸਮੇਂ ਦੀ ਲੋੜ ਹੈ ਅਤੇ ਚੈਲੰਜ, ਉਹ ਵੀ ਤੁਸੀਂ ਕਰਦੇ ਹੋ, ਇਹ ਮੈਨੂੰ ਨਹੀਂ ਸੀ ਪਤਾ।
ਹਾਂਜੀ ਪਾਲਣਾ ਬੜਾ, ਹਾਂਜੀ ਇਹ ਮੰਨ ਲਓ ਕਾਫੀ ਦੇਰ ਤੋਂ ਅਸੀਂ ਲੰਬੇ ਸਮੇਂ ਤੋਂ ਜਿੱਥੇ ਵੀ ਜਾਂਦੇ ਹਾਂ ਔਰ ਬੂਟੇ ਲਾਉਂਦੇ ਹਾਂ ਔਰ ਉਹਨਾਂ ਨੂੰ ਪਾਲਦੇ ਹਾਂ ਔਰ ਦਿਖਾਉਂਦੇ ਹਾਂ ਵੀ ਯਾਰ ਦੇਖੋ ਆਹ ਆ ਬੂਟੇ ਹੋ ਗਏ ਆ, ਐਡੇ ਐਡੇ ਵੱਡੇ ਹੋ ਗਏ ਆ, ਅਤੇ ਔਰ ਸਾਨੂੰ ਵੀ ਬੜੀ ਖੁਸ਼ੀ ਹੁੰਦੀ ਆ। ਅਤੇ ਉਹ ਤੋਂ ਬਾਅਦ ਕੀ ਹੋਇਆ ਵੀ ਹੁਣ ਜਦੋਂ ਸਭਾ ਦੇ ਨਾਲ ਅਸੀਂ ਟ੍ਰੇਨਿੰਗ ਦਾ ਸ਼ੁਰੂ ਕੀਤਾ ਆ ਅਤੇ ਕਾਫੀ ਜਿਹੜੀਆਂ ਯੂਨੀਵਰਸਿਟੀਆਂ ਆ ਉਹਨਾਂ ਦੇ ਜਿਹੜੇ ਬੱਚੇ ਆ ਸਾਡੇ ਕੋਲ ਟ੍ਰੇਨਿੰਗ ਲੈਣ ਆਉਂਦੇ ਆ। ਦੇਖੋ ਕਿੱਡੀ ਵੱਡੀ ਗੱਲ ਆ, ਚਾਹੇ ਉਹ ਮੱਧ ਪ੍ਰਦੇਸ਼ ਦੀ ਗੱਲ ਆ। ਹੁਣ ਇੱਕ ਇਕੱਲੇ ਹੀ ਇੱਕ ਬੱਚਾ ਆਇਆ, ਉਹਨੇ ਸਾਡੀ ਮੈਂਬਰਸ਼ਿਪ ਲਈ ਹੈ, ਕੈਮਰੂਨ ਤੋਂ ਆ, ਔਰ ਉਹਨੂੰ ਪੰਜਾਬੀ ਨਹੀਂ ਆ ਰਹੀ, ਹਿੰਦੀ ਨਹੀਂ ਆ ਰਹੀ, ਅਤੇ ਉਹ ਬੱਚੇ ਨੂੰ ਵੀ ਨਾਲ ਅਸੀਂ ਟ੍ਰੇਨਿੰਗ 'ਤੇ ਰੱਖਿਆ ਆ। ਮੰਨ ਲਓ ਇੱਦਾਂ ਦੇ ਕਾਫੀ ਜਿਹੜੇ ਪ੍ਰੋਜੈਕਟ ਆ ਸਾਡੇ ਨਾਲ ਚੱਲਦੇ ਆ।
ਜਿਹੜੇ ਵਿਸ਼ੇਸ਼ ਕਰ ਜਿਹੜੇ ਐਨ ਆਰ ਆਈ ਆ, ਉਹਨਾਂ ਦਾ ਤੁਸੀਂ ਨਾਮ ਲੈਣਾ ਚਾਹੋਗੇ, ਕਿਹੜੇ ਕਿਹੜੇ ਤੁਹਾਡੇ ਨਾਲ ਪੁਰਾਣੇ ਸਮੇਂ 'ਤੇ ਜੁੜੇ ਆ ਅਤੇ ਹੁਣ ਜਿਹੜੇ ਨਵੇਂ ਜਿਹੜੀਆਂ ਹਸਤੀਆਂ ਨਾਲ ਜੁੜੀਆਂ ਤੁਹਾਡੇ?
ਕਾਫੀ ਲੰਬੇ ਸਮੇਂ ਤੋਂ ਜਦੋਂ ਸਟਾਰਟਿੰਗ ਦੇ ਵਿੱਚ ਤੋਂ ਸਾਡੇ ਨਾਲ ਸ਼੍ਰੇਸ਼ ਮੱਲਣ ਜੀ ਆ ਯੂ ਐਸ ਏ ਦੇ ਉੱਤੋਂ, ਅਤੇ ਜੱਸੀ ਬੰਗਾ ਜੀ ਯੂ ਐਸ ਏ ਤੋਂ ਆ, ਸੁਰਿੰਦਰ ਮਹੇ ਜੀ ਯੂ ਐਸ ਏ ਤੋਂ ਆ, ਬਲਵੀਰ ਸਿੰਘ ਉਹ ਵੀ ਸਾਡੇ ਪ੍ਰਧਾਨ ਰਹੇ ਨੇ ਯੂਕੇ ਇਕਾਈ ਦੇ, ਅਤੇ ਇੱਦਾਂ ਵੱਖਰੇ ਵੱਖਰੇ ਰਵਿੰਦਰ ਰਵੀ ਜੀ ਨਿਊਜ਼ੀਲੈਂਡ ਤੋਂ ਆ, ਅਤੇ ਹਾਂਜੀ ਕੈਨੇਡਾ ਤੋਂ ਯਾਨੀ ਸੋਨੂੰ ਲੰਬੜ ਜੀ ਆ।
ਲੋਕਲ ਵੀ ਹੈ ਨੇ।
ਇਹ ਸਾਰੇ ਉੱਧਰਲੇ ਹੀ ਮੰਨ ਲਓ ਐਨ ਆਰ ਆਈ ਵੀਰ ਆ ਸਾਰੇ, ਅਤੇ ਉੱਧਰਲੇ ਪੱਕੇ ਆ ਇਹ ਬੰਦੇ ਸਾਰੇ। ਅਤੇ ਇੱਦਾਂ ਵੱਖਰੇ ਵੱਖਰੇ ਦੇਸ਼ਾਂ ਦੇ ਵਿੱਚ ਸਾਰੇ, ਦੁਬਈ ਦੇ ਵਿੱਚ ਮੁੰਡਾ ਦਮਨ ਆ, ਇੱਦਾਂ ਛੋਟੇ ਨਵੀਂ ਵੀ ਜਿਹੜੀ ਪੀੜ੍ਹੀ ਆ ਉਹਨੂੰ ਵੀ ਨਾਲ ਨਾਲ ਤਿਆਰ ਕਰ ਰਹੇ ਹਾਂ।
ਸਮਾਜ ਸੇਵਾ ਦੇ ਜਿਹੜੀ ਆ ਫਗਵਾੜੇ ਦੇ ਵਿੱਚ ਕੋਈ ਘਾਟ ਨਹੀਂ ਹੈਗੀ ਸਮਾਜ ਸੇਵਕਾਂ ਦੀ। ਜਿਸ ਤਰ੍ਹਾਂ ਕਿ ਸੋਸ਼ਲ ਸਰਵਿਸ ਹੋ ਜਾਂਦੀ ਆ ਕਿ ਕਿਸੇ ਲੋੜਵੰਦ ਦੀ ਇੱਕ ਵਾਰ ਥੋੜ੍ਹੀ ਜਿਹੀ ਮਦਦ ਕਰ ਦਿੱਤੀ, ਤੁਸੀਂ ਸੋਸ਼ਲ ਵਰਕਰ ਲੱਗਦੇ ਹੋ ਜ਼ਿਆਦਾ ਕਿ ਜਿਹੜਾ ਨਿਰੰਤਰ ਤੁਸੀਂ ਇਹ ਜਿਹੜਾ ਸੇਵਾ ਕਰਦੇ ਹੋ, ਜਦ ਕਿ ਇੱਥੇ ਕਈ ਸੇਵਕ ਜਿਹੜੇ ਆਪਣੇ ਆਪ ਨੂੰ ਸਮਾਜ ਸੇਵਕ ਅਖਵਾਉਂਦੇ ਆ ਅਤੇ ਉਹ ਜ਼ਿਆਦਾ ਸਵਾਰਥ ਸੇਵਾ ਕਰਦੇ ਵੀ ਨਜ਼ਰ ਆਉਂਦੇ, ਜ਼ਿਆਦਾ ਫੋਟੋਆਂ 'ਚ ਰਹਿੰਦੇ ਵੀ ਨਜ਼ਰ ਆਉਂਦੇ, ਪਰ ਤੁਸੀਂ ਇਹਨਾਂ ਚੀਜ਼ਾਂ ਤੋਂ ਕਾਫੀ ਦੂਰ। ਜਿਹੜਾ ਧੀਆਂ ਬਣਾ ਕੇ ਕਿਸੇ ਬੇਗਾਨੇ ਦੀ ਧੀ ਨੂੰ ਆਪਣੀ ਧੀ ਬਣਾ ਕੇ ਅਤੇ ਉਹਨੂੰ ਧੀਆਂ ਵਾਂਗੂ ਤੋਰਨਾ, ਇਹ ਬੜੀ ਵੱਡੀ ਜਿਹੜੀ ਇਹ ਸਮਾਜ ਦੇ ਵਿੱਚ ਬਹੁਤ ਘੱਟ ਵੇਖਣ ਨੂੰ ਮਿਲਦਾ। ਇਹ ਬੜਾ ਸ਼ਲਾਘਾਯੋਗ ਆ ਜਿਹੜਾ ਤੁਹਾਡਾ ਕਦਮ ਆ। ਜਿਹੜਾ ਤੁਸੀਂ ਸਿਲਾਈ ਸੈਂਟਰ ਆ, ਇਹਦੇ ਵਿੱਚ ਕਿੰਨੇ ਕੁ ਜਿਹੜੀਆਂ ਬੀਬੀਆਂ ਲੜਕੀਆਂ ਟ੍ਰੇਨਿੰਗ ਲੈ ਚੁੱਕੀਆਂ?
ਤਕਰੀਬਨ ਇਹ ਪਾਸਾ ਜਿਹੜੇ ਹੈਗਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਹੁਣ ਤੱਕ ਸਾਡੇ ਕੋਲ ਲੈ ਚੁੱਕੇ ਆ, ਟ੍ਰੇਨਿੰਗ ਲੈ ਚੁੱਕੇ ਆ, ਅਤੇ ਇਸ ਵੇਲੇ ਵੀ ਜਿਹੜੀ ਹੈ ਸਾਡੇ ਕੋਲ।
ਇਹਦਾ ਸਿਲਾਈ ਸੈਂਟਰ ਵੀ ਤੁਸੀਂ ਬਣਾਇਆ ਇੱਥੇ?
ਹਾਂਜੀ ਬਿਲਕੁਲ, ਸਿਲਾਈ ਸੈਂਟਰ ਆ। ਸਿਲਾਈ ਸੈਂਟਰ ਦੇ ਵਿੱਚ ਜਦੋਂ ਬੱਚੀ ਸਾਡੇ ਕੋਲ ਜੀ ਸਿੱਖ ਜਾਂਦੀ ਆ, ਉਹਨੂੰ ਸਿਲਾਈ ਮਸ਼ੀਨ ਫਰੀ ਆ ਔਰ ਸਰਟੀਫਿਕੇਟ ਨਾਲ ਜਿਹੜਾ ਸਰਕਾਰ ਵੱਲੋਂ ਉਹ ਫਰੀ ਆ। ਅਤੇ ਇਸ ਤਰ੍ਹਾਂ ਬੱਚੇ ਜਿਹੜੇ ਸਾਡੇ ਕੋਲ ਇਸ ਵੇਲੇ ਵੀ ਜਿਹੜੀ ਆ ਹੁਣ ਚੱਲਦਾ ਪਿਆ ਕੋਰਸ, ਉਹ ਵੀ ਹੁਣ ਖਤਮ ਹੋਣ ਵਾਲਾ। ਇੱਕ ਸੌ ਸੱਠ ਬੱਚੀਆਂ ਜਿਹੜੀਆਂ ਸਾਡੇ ਕੋਲ ਟ੍ਰੇਨਿੰਗ ਲੈ ਰਹੀਆਂ। ਹਾਲਾਂਕਿ ਵੱਡੇ ਵੱਡੇ ਕਾਲਜਾਂ ਦੇ ਕੋਲ ਇੰਨੀ ਜਿਹੜੀ ਸਟਰੈਂਥ ਨਹੀਂ ਹੈ, ਪਰ ਅਸੀਂ ਬੜੀ ਮਿਹਨਤ ਕਰਦੇ ਹਾਂ, ਤੁਹਾਡੇ ਆਸ਼ੀਰਵਾਦ ਸਦਕਾ ਅਸੀਂ ਸਾਰਿਆਂ ਨੂੰ ਮੰਨ ਲਓ ਲੋਕਾਂ ਕੋਲ ਜਾਂਦੇ ਹੋ, ਚਾਹੇ ਉਹ ਵਿਆਹਾਂ ਦੀ ਗੱਲ ਵੀ ਹੈਗੀ ਆ ਅਤੇ ਚਾਹੇ ਕੰਮ ਅਸੀਂ ਨਾ ਜੀ ਦਿਲੋਂ ਕਰਦੇ, ਜਿੱਥੇ ਵੀ ਅਸੀਂ ਜਦੋਂ ਕਰਦੇ ਹਾਂ ਤਾਂ ਦਿਲੋਂ ਕਰਦੇ ਹਾਂ, ਅਤੇ ਉਹਦੀ ਜਿਹੜੀ ਪਰਮਾਤਮਾ ਸਾਡਾ ਹਮੇਸ਼ਾ ਆਸ਼ੀਰਵਾਦ ਸਾਡੇ 'ਤੇ ਰੱਖਦਾ, ਇਸ ਕਰਕੇ ਅਸੀਂ ਉਸ ਕਾਮਯਾਬ ਹੁੰਦੇ ਹਾਂ।
ਤੁਹਾਡੀ ਜਿਹੜੀ ਬੜੀ ਮੀਨਿੰਗਫੁੱਲ ਸਮਾਜ ਸੇਵਾ ਆ, ਇਹ 'ਚ ਅਸੀਂ ਸਾਡਾ ਅੱਖੀਂ ਡਿੱਠਾ ਹੀ ਆ ਸਾਰਾ ਵਰਤਾਂਤ, ਬੜੇ ਚਿਰ ਦਾ ਮੈਂ ਤੁਹਾਨੂੰ ਵਾਚ ਕਰਦਾ। ਤੁਹਾਡੀ ਸੰਸਥਾ ਜਿਹੜੀ ਇਹ ਗੈਰ ਸਿਆਸੀ ਹੈ ਜੀ?
ਭਾਈ ਸਾਹਿਬ, ਸਾਰਿਆਂ ਤੋਂ ਪਹਿਲਾਂ ਮੈਂ ਇਹੋ ਹੀ ਹੈ ਵੀ ਇਹ ਕਿਸੇ ਵੀ ਪਾਰਟੀ ਦੇ ਨਾਲ ਨਹੀਂ, ਇੱਥੇ ਸਾਰੇ ਜਿੰਨੇ ਵੀ ਸਾਡੇ ਰਾਜਨੀਤਿਕ ਸਿਆਸਤਦਾਨ ਨੇ, ਸਾਰੇ ਬੰਦੇ ਨੇ, ਉਹ ਹਰੇਕ ਬੰਦਾ ਸਾਨੂੰ ਆਸ਼ੀਰਵਾਦ ਦੇਣ ਲਈ ਪਹੁੰਚਦਾ ਆ। ਕੋਈ ਪਾਰਟੀ ਨਾਲ ਨਹੀਂ ਕੋਈ ਮਤਲਬ ਹੈ, ਕਿਸੇ ਵੀ ਨਾਲ ਅਸੀਂ ਸੰਬੰਧ ਨਹੀਂ ਰੱਖਦੇ। ਜੇ ਸਾਡੇ ਮੈਂਬਰਾਂ ਦੀ ਪਾਰਟੀ ਹੈ ਤਾਂ ਉਹ ਜਦੋਂ ਅਸੀਂ ਸਾਡੇ ਆਫਿਸ ਤੋਂ ਬਾਹਰ ਹੈ, ਜਦੋਂ ਸਾਡੇ ਪਲੇਟਫਾਰਮ 'ਤੇ ਆ ਜਾਂਦਾ, ਉਹਦੀ ਕੋਈ ਪਾਰਟੀ ਨਹੀਂ, ਕੋਈ ਕੁਛ ਨਹੀਂ ਹੈ, ਅਤੇ ਉਹ ਸਿਰਫ ਸਮਾਜ ਸੇਵਾ ਹੀ ਕਰਦਾ ਔਰ ਸਮਾਜ ਸੇਵਕ ਬਣ ਕੇ ਹੀ ਕੰਮ ਕਰਦਾ ਹੈ, ਕੋਈ ਰਾਜਨੀਤੀ ਨਹੀਂ ਉੱਥੇ ਕਰਦਾ। ਰਾਹ ਅਸੀਂ ਰਾਜਨੀਤੀ ਹੋਣ ਹੀ ਦਿੰਦੇ ਹਾਂ।
ਜਿਹੜੇ ਜਾਗਰਣ ਵੀ ਤੁਹਾਡੇ ਰਹਿ ਗਏ, ਦੱਸਿਆ ਨਹੀਂ ਤੁਸੀਂ। ਜਾਗਰਣ ਵੀ ਤੁਸੀਂ ਬੜੇ ਪੁਰਾਣੇ ਵੇ, ਕਿੰਨੇ ਚਿਰ ਤੋਂ ਜਿਹੜੇ ਜਾਗਰਣ ਜਿਹੜੇ ਹਰ ਸਾਲਾਨਾ ਕਰਾ ਰਹੇ ਤੁਸੀਂ?
ਭਾਈ ਸਾਹਿਬ, ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਜਦੋਂ ਭਗਤ ਸਿੰਘ ਜੀ ਦੇ ਸੱਭਿਆਚਾਰਕ ਮੇਲੇ ਦੇ ਨਾਲ ਨਾਲ ਸਟਾਰਟਿੰਗ ਜਿਹੜੀ ਸੀਗੀ ਉਹ ਮਹਾਂਮਾਈ ਦੇ ਜਾਗਰਣ ਤੋਂ ਸ਼ੁਰੂ ਕੀਤੀ ਸੀ, ਔਰ ਇੱਕ ਇਸ ਟੈ ਕਿਸੇ ਟਾਈਮ ਕਰੋਨਾ ਤੋਂ ਪਹਿਲਾਂ, ਅਤੇ ਖੇੜਾ ਰੋਡ ਫਾਟਕ ਦੇ ਜਾਗਰਣ ਦਾ ਨਾਂ ਹੁੰਦਾ ਸੀਗਾ ਅਤੇ ਲੋਕ ਪੁੱਛਦੇ ਸੀਗੇ ਵੀ ਐਤਕੀ ਯਾਰ ਉਹ ਖੇੜਾ ਰੋਡ ਵਾਲਾ ਜਾਗਰਣ ਹੋਣਾ, ਉੱਥੇ ਕਿਹੜੇ ਸਿੰਗਰ ਨੇ ਆਉਣਾ। ਔਰ ਭਾਈ ਸਾਹਿਬ, ਤੁਸੀਂ ਯਕੀਨ ਮੰਨਿਓ ਵੀ ਹਰੇਕ ਸਿੰਗਰ ਨੇ ਵੀ ਉਸ ਟਾਈਮ ਦੇ ਵਿੱਚ ਹੰਸ ਰਾਜ ਹੰਸ ਤੋਂ ਲੈ ਕੇ ਮਨਮੋਹਨ ਵਾਰਸ ਤੱਕ, ਮੰਨ ਲਓ ਐਡੇ ਵੱਡੇ ਵੱਡੇ ਸਿੰਗਰ ਜਿਹੜੇ ਆ, ਉਹ ਚਾਹੇ ਮੇਲੇ ਦੀ ਗੱਲ ਕਰ ਲਈਏ, ਚਾਹੇ ਆਪਾਂ ਜਾਗਰਣ ਦੀ ਗੱਲ ਕਰ ਲਈਏ, ਅਤੇ ਕਾਫੀ ਜਿਹੜਾ ਵੱਡੇ ਪੱਧਰ 'ਤੇ ਅਸੀਂ ਜਾਗਰਣ ਵੀ ਕਰਾਉਂਦੇ ਸੀਗੇ ਅਤੇ ਮੇਲਾ ਵੀ ਇਸ ਤਰ੍ਹਾਂ ਹੀ ਫ੍ਰੀ ਸ਼ਿਰਕਤ ਕਰਦੇ ਸੀ, ਕੋਈ ਇੱਦਾਂ ਦੀ ਗੱਲ ਨਹੀਂ ਸੀਗੀ, ਕਿਉਂਕਿ ਉਸ ਵੇਲੇ ਸਮਾਂ ਵੀ ਭਲਾ ਸੀਗਾ, ਹਰੇਕ ਤਰ੍ਹਾਂ ਦੀ ਕਲਾਕਾਰ ਵੀ ਨਾਲ ਸਾਥ ਦਿੰਦੇ ਸੀਗੇ।
ਜੋ ਫ੍ਰੀ ਸ਼ਿਰਕਤ ਕਰਦੇ ਸੀਗੇ?
ਪਰ ਥੋੜ੍ਹਾ ਜਿਹਾ ਹੁਣ ਤਾਂ ਕਲਾਕਾਰ ਵੀ ਕਮਰਸ਼ੀਅਲ ਹੋ ਗਏ ਆ, ਅਤੇ ਇਸ ਕਰਕੇ ਥੋੜ੍ਹਾ ਜਿਹਾ ਉਦੋਂ ਬੜਾ ਸਮਾਂ ਵਧੀਆ ਸੀਗਾ ਜੀ।
ਕਿੰਨੇ ਸਾਲਾਨਾ ਜਾਗਰਣ ਹੋ ਚੁੱਕੇ ਤੁਹਾਡੇ?
ਤਕਰੀਬਨ ਹੁਣ ਹਾਲੇ ਵੀ ਚੱਲੀ ਜਾਂਦੇ ਜੀ। ਮੰਨ ਲਓ ਕਰੋਨਾ ਕਾਲ ਤੋਂ ਥੋੜ੍ਹਾ ਜਿਹਾ ਉਹਨਾਂ ਦਾ ਘਟਾ ਤਾ ਵੀ ਚੌਂਕੀ ਕਰ ਦਿੱਤੀ, ਕਰੋਨਾ ਕਾਲ ਤੋਂ ਥੋੜ੍ਹਾ ਜਿਹਾ ਹੋ ਗਿਆ, ਨਹੀਂ ਤਾਂ ਕਰੋਨਾ ਕਾਲ ਤੋਂ ਪਹਿਲਾਂ ਤਾਂ ਕਾਫੀ ਵੱਡੇ 'ਤੇ ਪੱਧਰ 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 'ਤੇ ਹੋ ਗਏ ਸੀਗੇ। ਅਤੇ ਵੀਹ ਦੇ ਵਿੱਚ ਅਸੀਂ ਜਿੱਦਾਂ ਕਰੋਨਾ ਜਦੋਂ ਆਇਆ ਉੱਨੀ ਵੀਹ ਦੇ ਵਿੱਚ, ਉਦੋਂ ਥੋੜ੍ਹਾ ਜਿਹਾ ਫਿਰ ਚੇਂਜ ਹੋ ਗਿਆ ਮੰਨ ਲਓ।
ਤੁਹਾਡੇ ਸਮਾਗਮਾਂ ਦੇ ਵਿੱਚ ਜਿਹੜੇ ਚੰਗਾ ਤੁਸੀਂ ਕੰਮ ਕਰਦੇ ਆ ਤੇ ਲੋਕ ਸਾਥ ਦਿੰਦੇ ਆ, ਕੋਈ ਪੋਲੀਟੀਕਲ ਲੋਕ ਵੀ, ਨਾਨ ਪੋਲੀਟੀਕਲ ਲੋਕ ਵੀ, ਤਕਰੀਬਨ ਹਰ ਪਾਰਟੀ ਨਾਲ ਸੰਬੰਧਿਤ ਵੱਡੇ ਕੱਦ ਦੇ ਜਿਹੜੇ ਨੇਤਾ ਤੁਹਾਡੇ ਜਿਹੜੇ ਇਹ ਸ਼ਿਰਕਤ ਕਰਦੇ ਆ, ਧੀਆਂ ਨੂੰ ਆਸ਼ੀਰਵਾਦ ਦੇਣ ਆਉਂਦੇ ਆ, ਡੋਲੀ ਤੋਰਨ ਆਉਂਦੇ ਆ। ਇਹਨਾਂ ਦੇ ਨਾਲ ਐਨ ਆਰ ਆਈ ਵੀਰਾਂ ਤੋਂ ਇਲਾਵਾ ਇੱਥੇ ਬੜੇ ਨਾਮਵਰ ਹਸਤੀ ਨੇ ਫਗਵਾੜੇ ਦੀ, ਜਿਹੜੇ ਆਪਣੇ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਆ ਅਤੇ ਬੜੀ ਸਮਾਜ ਸੇਵਾ ਲਈ ਬੜੇ ਲੁਕਵੇਂ ਸਮਾਜ ਸੇਵਕ ਨੇ, ਕੋਈ ਵਿਖਾਵਾ ਨਹੀਂ, ਬੜੀ ਕਿਰਤ ਕਮਾਈ ਕਰਦੇ ਆਪਣੀ। ਸਰਦਾਰ ਸਵਰਨ ਸਿੰਘ ਜੀ ਹੁਣ ਉਹ ਸੰਸਥਾ ਨਾਲ ਪੱਕੇ ਤੌਰ 'ਤੇ ਜੁੜੇ ਨੇ, ਉਹ ਮੀਤ ਪ੍ਰਧਾਨ ਨੇ, ਉਹ ਵੀ ਸਾਡੇ ਨਾਲ। ਸਵਰਨ ਸਿੰਘ ਜੀ, ਕੀ ਤੁਸੀਂ ਅੰਤਰ ਵੇਖਿਆ ਸਰਬ ਨੌਜਵਾਨ ਸਭਾ ਅਤੇ ਬਾਕੀ ਦੀਆਂ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਦੇ ਵਿੱਚ?
ਸਾਰਿਆਂ ਨੂੰ ਪਹਿਲਾਂ ਮੇਰੀ ਪ੍ਰੇਮ ਭਰੀ ਸਤਿ ਸ੍ਰੀ ਅਕਾਲ। ਇਹ ਸਭਾ ਦੇ ਵਿੱਚ ਸਭ ਤੋਂ ਵੱਡੀ ਗੱਲ, ਇੱਕ ਦਾਨ ਕਰਨ ਦਾ ਪਲੇਟਫਾਰਮ ਸਭ ਤੋਂ ਵਧੀਆ ਵਾ। ਜੇ ਤੁਸੀਂ ਇੱਕ ਰੁਪਈਆ ਲਾਉਂਦੇ ਤਾਂ ਇੱਕ ਰੁਪਈਆ ਅਗਲੇ ਕੋਲ ਪਹੁੰਚਦਾ। ਇਹ ਬਾਕੀਆਂ ਨਾਲੋਂ ਅੰਤਰ ਆ। ਆਪ ਜੋ ਵੀ ਤੁਸੀਂ ਚੀਜ਼ ਦੇਣੀ ਚਾਹੁੰਦੇ, ਇਹ ਤੋਂ ਵੱਡਾ ਪਲੇਟਫਾਰਮ ਨਹੀਂ ਹੋ ਸਕਦਾ।
ਹੋਰ ਜਿਹੜੀ ਤੁਸੀਂ ਕੀ ਪ੍ਰੇਰਨਾ ਕਰਦੇ ਹੋ ਤੇ ਤੁਹਾਡੇ ਤੋਂ ਇਲਾਵਾ ਹੋਰ ਜਿਹੜੀ ਫਗਵਾੜੇ ਦੀਆਂ ਜਿਹੜੀਆਂ ਨਾਮਵਰ ਹਸਤੀਆਂ ਕਿਹੜੀਆਂ ਕਿਹੜੀਆਂ ਇਹਨਾਂ ਨਾਲ ਜੁੜੀਆਂ, ਜਿਹੜੀਆਂ ਹੈਲਪ ਕਰਦੇ ਲੋਕ?
ਕਾਫੀ ਸਾਰੇ ਲੋਕ, ਸਾਰੀ ਰਾਜਨੀਤਿਕ ਬਾਜ਼ਾਰ ਦੇ ਲੋਕ, ਪ੍ਰਧਾਨ ਜੁੜੇ ਹੋਏ ਨੇ। ਮੈਂ ਲੋਕਾਂ ਨੂੰ, ਸਾਰਿਆਂ ਸਮਾਜ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਇੱਕ ਬੰਦਾ ਵੀ ਇੱਕ ਬੰਦੇ ਦੀ ਬਾਂਹ ਫੜ ਲਵੇ, ਆਪਣਾ ਸਮਾਜ ਬਹੁਤ ਉੱਪਰ ਜਾ ਸਕਦਾ। ਇੱਕ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਰੁੱਖ ਲਾਵੇ ਅਤੇ ਉਹਨੂੰ ਪਾਲੇ ਅਤੇ ਬਹੁਤ ਬੜਾ ਆਪਾਂ ਦੂਰ ਜਾ ਸਕਦੇ ਹਾਂ, ਵਧੀਆ ਤਰ੍ਹਾਂ ਜਾ ਸਕਦੇ। ਜਿਹੜੀ ਗਰਮੀ ਦਾ ਪ੍ਰਕੋਪ ਵੱਧ ਰਿਹਾ, ਇਹ 'ਤੇ ਕੰਟਰੋਲ ਕਰ ਸਕਦੇ ਆਪਾਂ।
ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇੱਕ ਬੰਦਾ ਇੱਕ ਬੰਦੇ ਦੀ ਬਾਂਹ ਫੜੇ ਤੇ ਫਿਰ ਤਾਂ ਦੁਨੀਆ ਦੇ ਵਿੱਚ ਕੋਈ ਕਸ਼ਟ ਰਵੇ ਹੀ ਨਾ। ਜੇ ਆਪਾਂ ਆਪਣੇ ਵਿਕਾਰਾਂ ਨੂੰ ਪਾਸੇ ਰੱਖ ਕੇ ਤੇ ਮਹਾਰਾਜ ਦਾ ਜਿਹੜਾ ਡਰ ਭਉ ਰੱਖੀਏ, ਜੇ ਉਹਨਾਂ ਦੀ ਬਾਣੀ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦੀ ਸਿੱਖਿਆ ਤੇ ਅਮਲ ਕਰਕੇ ਸਮਾਜ ਦੇ ਵਿੱਚ ਵਿਚਰੀਏ, ਹਉਮੈ ਨੂੰ ਤਿਆਗੀਏ ਤੇ ਬੜਾ ਕੁਛ ਸੁਧਾਰ ਹੋ ਸਕਦਾ, ਕਿਉਂਕਿ ਕਹਿੰਦੇ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਭਾਵੇਂ ਉਹ ਰੂਹਾਨੀਅਤ ਦਾ ਮਾਰਗ ਆ, ਭਾਵੇਂ ਉਹ ਸਮਾਜ ਸੇਵਾ ਦਾ ਮਾਰਗ ਆ, ਇਹ ਵੀ ਇੱਕ ਜ਼ਰੀਆ ਆ ਪਰਮਾਤਮਾ ਨੂੰ ਮਿਲਣ ਦਾ। ਚੰਗੇ ਕਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਇਹ ਜਿਹੜੇ ਚੰਗੇ ਆਪਾਂ ਕਰਮ ਆ, ਇਹੋ ਨਾਲ ਜਾਣੇ ਆ, ਕਿਸੇ ਦੇ ਨਾਲ ਪੈਸਾ ਧਨ ਨਹੀਂ ਜਾਣਾ, ਵੱਡੇ ਵੱਡੇ ਅਹੁਦੇ ਨਹੀਂ ਜਾਣੇ। ਸਾਨੂੰ ਬੜੀ ਖੁਸ਼ੀ ਤੇ ਬੜਾ ਮਾਣ ਮਹਿਸੂਸ ਹੋਇਆ ਕਿ ਅੱਜ ਅਸੀਂ ਇੱਕ ਸਾਫ਼ ਸੁਥਰੀ ਤੇ ਸੱਚੀ ਸੁੱਚੀ ਜਿਹੜੀ ਆ ਸਭਾ, ਸਰਬ ਨੌਜਵਾਨ ਸਭਾ ਤੇ ਸੱਚੀਆਂ ਜਿਹੜੀਆਂ ਸ਼ਖਸੀਅਤਾਂ ਨਾਲ ਤੁਹਾਡਾ ਤਾਰੁਫ਼ ਕਰਾਇਆ। ਔਰ ਸਾਡੀ ਅਪੀਲ ਆ ਕਿ ਜਿਹੜੇ ਸੱਜਣ ਨਹੀਂ ਜੁੜੇ, ਉਹ ਹੁਣ ਇਹ ਸਭਾ ਦੇ ਨਾਲ ਜੁੜ ਕੇ ਤੇ ਆਪਣਾ ਸਮਾਜ ਸੇਵਾ ਦੇ ਵਿੱਚ ਯੋਗਦਾਨ ਪਾ ਸਕਦੇ ਆ। ਧੰਨਵਾਦ ਜੀ।